ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਤੇ ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਤਾਜ਼ਾ ਹੈਡਲਾਈਨਸ ਦੇ ਉੱਤੇ। ਏਅਰ ਕੈਨੇਡਾ ਏਅਰਲਾਈਨ ਦੇ ਦਸ ਹਜ਼ਾਰ ਤੋਂ ਵੱਧ ਫਲਾਈਟ ਅਟੈਂਡੈਂਟ ਦੀ ਹੜਤਾਲ ਸ਼ੁਰੂ, ਨਹੀਂ ਨਤੀਜੇ ਤੇ ਪਹੁੰਚ ਸਕੀ ਯੂਨੀਅਨ ਤੇ ਏਅਰਲਾਈਨ। ਜੁਲਾਈ ਦੇ ਵਿੱਚ ਕੈਨੇਡੀਅਨ ਘਰਾਂ ਦੀ ਵਿਕਰੀ ਦੇ ਵਿੱਚ ਕੀਤਾ ਗਿਆ ਵਾਧਾ, ਪਿਛਲੇ ਸਾਲ ਦੇ ਮੁਕਾਬਲੇ ਛੇ ਦਸ਼ਮਲਵ ਛੇ ਫੀਸਦੀ ਵਧੀ ਵਿਕਰੀ। ਕਾਨੂੰਨੀ ਪ੍ਰਵਾਸੀਆਂ ਦੇ ਉੱਤੇ ਕੈਨੇਡਾ ਦੇ ਲੋਕਾਂ ਨੇ ਦਿੱਤੀ ਆਪਣੀ ਰਾਏ, ਸਰਵੇਖਣ ਦੇ ਵਿੱਚ ਹੈਰਾਨੀਜਨਕ ਤੱਥ ਆਏ ਸਾਹਮਣੇ। ਅਗਲੇ ਮਹੀਨੇ ਮੈਕਸੀਕੋ ਦਾ ਦੌਰਾ ਕਰ ਸਕਦੇ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ, ਦੋਵੇਂ ਦੇਸ਼ ਅਮਰੀਕਾ ਦੇ ਨਾਲ ਨਜਿੱਠਣ ਲਈ ਲੱਭਣਗੇ ਕੋਈ ਢੁਕਵਾਂ ਹੱਲ। ਤੇ ਹੁਣ ਖਬਰ ਵਿਸਥਾਰ ਦੇ ਨਾਲ। ਕੈਨੇਡਾ ਦੀ ਸਭ ਤੋਂ ਵੱਡੀ ਖਬਰ ਦੇ ਉੱਤੇ ਅੱਜ ਨਜ਼ਰ ਮਾਰਦੇ ਹਾਂ। ਵੱਡੀ ਖਬਰ ਇਹ ਹੈ ਕਿ ਏਅਰ ਕੈਨੇਡਾ ਏਅਰਲਾਈਨ ਦੇ ਦਸ ਹਜ਼ਾਰ ਤੋਂ ਵੱਧ ਫਲਾਈਟ ਅਟੈਂਡੈਂਟ ਹੜਤਾਲ ਤੇ ਚਲੇ ਗਏ ਨੇ। Canadian Union of Public Employees ਦੇ ਬੁਲਾਰੇ ਹਿਊਗ ਪੋਲੀਅਟ ਨੇ ਪੁਸ਼ਟੀ ਕੀਤੀ ਹੈ ਔਰ ਪੁਸ਼ਟੀ ਕਰਦਿਆਂ ਹੋਇਆਂ ਉਹਨਾਂ ਨੇ ਦੱਸਿਆ ਕਿ ਸਮਝੌਤਾ ਨਾ ਹੋਣ ਕਰਕੇ ਏਅਰਲਾਈਨ ਦੇ ਕਰਮਚਾਰੀ ਹੜਤਾਲ ਦੇ ਉੱਤੇ ਚਲੇ ਗਏ ਨੇ। ਇਹ ਵੀ ਜਾਣਕਾਰੀ ਮਿਲੀ ਹੈ ਕਿ ਕੰਪਨੀ ਦੇ ਫਲਾਈਟ ਅਟੈਂਡੈਂਟਸ, ਜਿਨ੍ਹਾਂ ਦੇ ਵਿੱਚ ਸੱਤਰ ਫੀਸਦੀ ਔਰਤਾਂ ਨੇ, ਉਹ ਆਪਣੀਆਂ ਤਨਖਾਹਾਂ 'ਚ ਵਾਧਾ ਕਰਨ, ਜਹਾਜ਼ਾਂ ਦੇ ਉਡਾਨ ਭਰਨ ਤੋਂ ਪਹਿਲਾਂ ਤੇ ਉਤਰਨ ਤੋਂ ਬਾਅਦ ਬਿਨਾਂ ਮੁਆਵਜ਼ੇ ਦੇ ਕੀਤੇ ਕੰਮ ਲਈ ਭੁਗਤਾਨ ਦੀ ਮੰਗ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਗਰਾਊਂਡ ਵਰਕ ਵਾਸਤੇ ਵੀ ਭੁਗਤਾਨ ਚਾਹੀਦਾ ਹੈ।
ਏਅਰ ਕੈਨੇਡਾ ਨੇ ਸਾਰੇ ਕੰਮਕਾਜ ਮੁਅੱਤਲ ਕਰ ਦਿੱਤੇ ਨੇ ਕਿਉਂਕਿ ਦਸ ਹਜ਼ਾਰ ਤੋਂ ਵੱਧ ਏਅਰ ਕੈਨੇਡਾ ਫਲਾਈਟ ਅਟੈਂਡੈਂਟ ਅੱਜ ਸਵੇਰੇ ਹੜਤਾਲ ਤੇ ਚਲੇ ਗਏ ਨੇ, ਜਿਸ ਕਾਰਨ ਗਰਮੀਆਂ ਦੇ ਸਿਖਰਲੇ ਯਾਤਰਾ ਸੀਜ਼ਨ ਦੌਰਾਨ ਦੁਨੀਆ ਭਰ ਦੇ ਯਾਤਰੀ ਫਸ ਗਏ ਨੇ ਤੇ ਪਰੇਸ਼ਾਨ ਹੋ ਗਏ ਨੇ। Canadian Union of Public Employees ਦੇ ਬੁਲਾਰੇ ਹਿਊ ਪੋਲੀਅਟ ਨੇ ਪੁਸ਼ਟੀ ਕੀਤੀ ਹੈ ਕਿ ਕੋਈ ਸਮਝੌਤਾ ਨਾ ਹੋਣ ਤੋਂ ਬਾਅਦ ਹੜਤਾਲ ਸ਼ੁਰੂ ਹੋ ਗਈ ਤੇ ਏਅਰਲਾਈਨ ਨੇ ਇਸ ਤੋਂ ਥੋੜੀ ਦੇਰ ਬਾਅਦ ਕਿਹਾ ਕਿ ਇਹ ਕੰਮਕਾਜ ਬੰਦ ਕਰ ਦੇਵੇਗਾ। ਕੈਨੇਡਾ ਦੀ ਸਭ ਤੋਂ ਵੱਡੀ ਏਅਰਲਾਈਨ ਤੇ ਇਸ ਦੇ ਦਸ ਹਜ਼ਾਰ ਫਲਾਈਟ ਅਟੈਂਡੈਂਟਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਵਿਚਾਲੇ ਇੱਕ ਕੌੜਾ ਇਕਰਾਰਨਾਮਾ ਲੜਾਈ ਸ਼ੁੱਕਰਵਾਰ ਨੂੰ ਵੱਧ ਗਈ, ਕਿਉਂਕਿ ਯੂਨੀਅਨ ਨੇ ਸ਼ੁੱਕਰਵਾਰ ਨੂੰ ਸਰਕਾਰ ਦੁਆਰਾ ਨਿਰਦੇਸ਼ਿਤ ਸਾਲਸੀ ਦੇ ਵਿੱਚ ਦਖਲ ਦੇਣ ਦੀ ਏਅਰਲਾਈਨ ਦੀ ਬੇਨਤੀ ਨੂੰ ਠੁਕਰਾ ਦਿੱਤਾ, ਜਿਸ ਨਾਲ ਹੜਤਾਲ ਕਰਨ ਦਾ ਉਹਨਾਂ ਦਾ ਅਧਿਕਾਰ ਖਤਮ ਹੋ ਜਾਵੇਗਾ ਤੇ ਇੱਕ ਤੀਜੀ ਧਿਰ ਵਿਚੋਲੇ ਨੂੰ ਇੱਕ ਨਵੇਂ ਇਕਰਾਰਨਾਮੇ ਦੀਆਂ ਸ਼ਰਤਾਂ ਦਾ ਫੈਸਲਾ ਕਰਨ ਦੀ ਆਗਿਆ ਮਿਲੇਗੀ। ਫਲਾਈਟ ਅਟੈਂਡੈਂਟ ਨੌਕਰੀ ਛੱਡ ਕੇ ਚਲੇ ਗਏ ਨੇ। ਫਲਾਈਟ ਅਟੈਂਡੈਂਟਸ ਦੇ ਵੱਲੋਂ ਸੋਲਾਂ ਅਗਸਤ ਨੂੰ ਸਵੇਰੇ ਇੱਕ ਵਜੇ ਦੇ ਆਸ-ਪਾਸ ਨੌਕਰੀ ਛੱਡ ਦਿੱਤੀ ਗਈ। ਲਗਭਗ ਉਸ ਸਮੇਂ ਏਅਰ ਕੈਨੇਡਾ ਦਾ ਕਹਿਣਾ ਸੀ ਕਿ ਉਹ ਹਵਾਈ ਅੱਡਿਆਂ ਤੋਂ ਫਲਾਈਟ ਅਟੈਂਡੈਂਟਾਂ ਨੂੰ ਬੰਦ ਕਰਨਾ ਸ਼ੁਰੂ ਕਰ ਦੇਣਗੇ। ਫੈਡਰਲ ਨੌਕਰੀਆਂ ਮੰਤਰੀ ਪੈਟੀ ਹਾਰਡੂ ਨੇ ਏਅਰਲਾਈਨ ਅਤੇ ਯੂਨੀਅਨ ਦੋਵਾਂ ਦੇ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੂੰ ਇੱਕ ਵਾਰ ਅਤੇ ਹਮੇਸ਼ਾ ਲਈ ਇੱਕ ਸਮਝੌਤੇ ਤੇ ਪਹੁੰਚਣ ਲਈ ਉਹਨਾਂ ਨਾਲ ਸਖਤ ਮਿਹਨਤ ਕਰਨ ਦੀ ਅਪੀਲ ਕੀਤੀ। ਯਾਤਰੀ ਇਸ ਵੇਲੇ ਡੂੰਘੀਆਂ ਪਰੇਸ਼ਾਨੀਆਂ 'ਚ ਨੇ। ਪੂਰੀ ਤਰ੍ਹਾਂ ਬੰਦ ਹੋਣ ਦੇ ਨਾਲ ਪ੍ਰਤੀਦਿਨ ਲਗਭਗ ਇੱਕ ਲੱਖ ਤੀਹ ਹਜ਼ਾਰ ਲੋਕ ਪ੍ਰਭਾਵਿਤ ਹੋਣਗੇ।
ਹਰ ਦਿਨ ਲਗਭਗ ਪੱਚੀ ਹਜ਼ਾਰ ਕੈਨੇਡੀਅਨ ਵਿਦੇਸ਼ਾਂ 'ਚ ਫਸੇ ਹੋ ਸਕਦੇ ਨੇ। ਏਅਰ ਕੈਨੇਡਾ ਪ੍ਰਤੀ ਦਿਨ ਲਗਭਗ ਸੱਤ ਸੌ ਉਡਾਨਾਂ ਚਲਾਉਂਦਾ ਹੈ। ਏਅਰਲਾਈਨ ਦੇ ਜਹਾਜ਼ਾਂ ਨੂੰ ਕਿੰਨਾ ਸਮਾਂ ਗਰਾਊਂਡ ਕੀਤਾ ਜਾਵੇਗਾ, ਇਹ ਵੇਖਣਾ ਬਾਕੀ ਹੈ। ਪਰ ਏਅਰ ਕੈਨੇਡਾ ਦੇ ਮੁੱਖ ਸੰਚਾਲਨ ਅਧਿਕਾਰੀ ਮਾਰਕ ਨਾਸਰ ਨੇ ਕਿਹਾ ਕਿ ਇੱਕ ਅਸਥਾਈ ਸੌਦਾ ਹੋਣ ਤੋਂ ਬਾਅਦ ਕਾਰਜਾਂ ਨੂੰ ਪੂਰੀ ਤਰ੍ਹਾਂ ਮੁੜ ਸ਼ੁਰੂ ਕਰਨ ਦੇ ਵਿੱਚ ਇੱਕ ਹਫ਼ਤੇ ਤੱਕ ਦਾ ਸਮਾਂ ਲੱਗ ਸਕਦਾ ਹੈ। ਏਅਰ ਕੈਨੇਡਾ ਮੁਤਾਬਿਕ ਜਿਨ੍ਹਾਂ ਯਾਤਰੀਆਂ ਦੀ ਯਾਤਰਾ ਪ੍ਰਭਾਵਿਤ ਹੁੰਦੀ ਹੈ, ਉਹ ਏਅਰਲਾਈਨ ਦੀ ਵੈਬਸਾਈਟ ਜਾਂ ਮੋਬਾਈਲ ਐਪ ਤੇ ਪੂਰੀ ਰਿਫੰਡ ਦੀ ਬੇਨਤੀ ਕਰਨ ਦੇ ਯੋਗ ਹੋਣਗੇ। ਏਅਰਲਾਈਨ ਨੇ ਕਿਹਾ ਹੈ, ਜਦੋਂ ਵੀ ਸੰਭਵ ਹੋਵੇ ਤਾਂ ਉਹ ਹੋਰ ਕੈਨੇਡੀਅਨ ਤੇ ਵਿਦੇਸ਼ੀ ਏਅਰਲਾਈਨਾਂ ਰਾਹੀਂ ਆਪਸ਼ਨਲ ਯਾਤਰਾ ਆਪਸ਼ਨ ਵੀ ਪੇਸ਼ ਕਰ ਸਕਦੇ ਨੇ। ਪਰ ਉਹਨਾਂ ਚੇਤਾਵਨੀ ਦਿੱਤੀ ਹੈ ਕਿ ਤੁਰੰਤ ਰੀਬੁਕਿੰਗ ਦੀ ਗਰੰਟੀ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਬਾਕੀ ਏਅਰਲਾਈਨਸ ਦੀਆਂ ਉਡਾਨਾਂ ਪਹਿਲਾਂ ਹੀ ਗਰਮੀਆਂ ਦੀ ਯਾਤਰਾ ਦੀ ਸਿਖਰ ਦੇ ਕਰਕੇ ਭਰੀਆਂ ਹੋਈਆਂ ਨੇ। ਏਅਰਲਾਈਨ ਦੀ ਤਾਜ਼ਾ ਪੇਸ਼ਕਸ਼ ਦੇ ਵਿੱਚ ਕੁੱਲ ਮੁਆਵਜ਼ੇ 'ਚ ਅਠੱਤੀ ਫੀਸਦੀ ਵਾਧਾ ਸ਼ਾਮਿਲ ਕੀਤਾ ਗਿਆ ਹੈ, ਜਿਸ 'ਚ ਚਾਰ ਸਾਲਾਂ 'ਚ ਲਾਭ ਤੇ ਪੈਨਸ਼ਨਾਂ ਸ਼ਾਮਿਲ ਸਨ। ਪਰ ਯੂਨੀਅਨ ਦਾ ਕਹਿਣਾ ਹੈ ਕਿ ਉਹ ਇਸ ਸੌਦੇ ਨੂੰ ਮਨਜ਼ੂਰ ਨਹੀਂ ਕਰਦੇ, ਕਿਉਂਕਿ ਪਹਿਲੇ ਸਾਲ ਦੇ ਵਿੱਚ ਪ੍ਰਸਤਾਵਿਤ ਅੱਠ ਫੀਸਦੀ ਵਾਧਾ ਮਹਿੰਗਾਈ ਕਰਕੇ ਕਾਫੀ ਨਹੀਂ ਸੀ।
ਤੇ ਉਧਰ ਜੁਲਾਈ ਦੇ ਵਿੱਚ ਕੈਨੇਡੀਅਨ ਘਰਾਂ ਦੀ ਵਿਕਰੀ ਬੀਤੇ ਸਾਲ ਦੇ ਨਾਲੋਂ ਛੇ ਪੁਆਇੰਟ ਛੇ ਫੀਸਦੀ ਵੱਧ ਗਈ ਹੈ। ਜੁਲਾਈ ਦੇ ਵਿੱਚ ਵੇਚੇ ਗਏ ਘਰ ਦੀ ਰਾਸ਼ਟਰੀ ਔਸਤ ਵਿਕਰੀ ਕੀਮਤ ਛੇ ਲੱਖ ਬਹੱਤਰ ਹਜ਼ਾਰ ਸੱਤ ਸੌ ਚੁਰਾਸੀ ਡਾਲਰ ਸੀਗੀ ਔਰ ਬੀਤੇ ਮਹੀਨੇ ਦਾ ਹੀ ਜੇ ਜ਼ਿਕਰ ਕਰੀਏ ਤਾਂ ਕੈਨੇਡੀਅਨ ਘਰਾਂ ਦੀ ਵਿਕਰੀ ਦੇ ਵਿੱਚ ਜੇ ਵਾਧੇ ਦਾ ਜ਼ਿਕਰ ਕਰੀਏ ਤਾਂ ਪਹਿਲਾਂ ਦੇ ਨਾਲੋਂ ਤਿੰਨ ਪੁਆਇੰਟ ਅੱਠ ਫੀਸਦੀ ਇਹ ਵਾਧਾ ਹੋਇਆ ਹੈ ਔਰ ਕੀਮਤਾਂ ਵੀ ਸਥਿਰ ਮੰਨੀਆਂ ਜਾ ਰਹੀਆਂ ਨੇ।
ਇਸ ਸਾਲ ਲਗਾਤਾਰ ਚੌਥੇ ਮਹੀਨੇ ਜੁਲਾਈ 'ਚ ਕੈਨੇਡੀਅਨ ਘਰਾਂ ਦੀ ਵਿਕਰੀ ਤਿੰਨ ਪੁਆਇੰਟ ਅੱਠ ਫੀਸਦੀ ਵਧੀ ਹੈ, ਕਿਉਂਕਿ ਦੇਸ਼ ਭਰ ਦੇ ਵਿੱਚ ਘਰਾਂ ਦੀਆਂ ਕੀਮਤਾਂ ਸਥਿਰ ਰਹੀਆਂ ਨੇ। ਕੈਨੇਡੀਅਨ ਰੀਅਲ ਏਸਟੇਟ ਐਸੋਸੀਏਸ਼ਨ ਦੇ ਮੁਤਾਬਿਕ ਜੁਲਾਈ 'ਚ ਘਰਾਂ ਦੀ ਵਿਕਰੀ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਛੇ ਪੁਆਇੰਟ ਛੇ ਫੀਸਦੀ ਵਧੀ ਹੈ। ਪਿਛਲੇ ਮਹੀਨਿਆਂ 'ਚ ਬਾਜ਼ਾਰ ਦੇ ਸੁਸਤ ਹੋਣ ਤੋਂ ਬਾਅਦ ਇੱਕ ਇਹ ਉੱਪਰ ਵੱਲ ਨੂੰ ਜਾਂਦਾ ਰੁਝਾਨ ਜਾਰੀ ਹੁੰਦਾ ਹੋਇਆ ਵੀ ਨਜ਼ਰ ਆਇਆ ਹੈ। ਕੈਨੇਡੀਅਨ ਰੀਅਲ ਏਸਟੇਟ ਐਸੋਸੀਏਸ਼ਨ ਨੇ ਆਖਿਆ ਹੈ ਕਿ ਮੌਸਮੀ ਪ੍ਰਭਾਵਾਂ ਨੂੰ ਹਟਾਉਣ ਤੋਂ ਬਾਅਦ ਪਿਛਲੇ ਮਹੀਨੇ ਚਾਲੀ ਹਜ਼ਾਰ ਤੋਂ ਵੱਧ ਘਰਾਂ ਦੀਆਂ ਵਿਕਰੀਆਂ ਹੋਈਆਂ। ਇਹ ਜੂਨ ਦੇ ਵਿੱਚ ਅਠੱਤੀ ਹਜ਼ਾਰ ਤੋਂ ਵੱਧ ਵਿਕਰੀਆਂ ਤੋਂ ਤਿੰਨ ਪੁਆਇੰਟ ਅੱਠ ਫੀਸਦੀ ਵੱਧ ਦਾ ਅੰਕੜਾ ਸੀ। ਸੀ ਆਰ ਈ ਏ ਨੇ ਕਿਹਾ ਹੈ ਕਿ ਜੁਲਾਈ 'ਚ ਵਿਕਰੀ 'ਚ ਵਾਧਾ ਇੱਕ ਵਾਰ ਫਿਰ ਜੀ ਟੀ ਏ ਦੁਆਰਾ ਭਾਰੀ ਮਾਤਰਾ 'ਚ ਹੋਇਆ ਹੈ, ਜਿੱਥੇ ਘਰਾਂ ਦੀ ਵਿਕਰੀ ਦੇ ਲੈਣ ਦੇਣ ਹਾਲਾਂਕਿ ਇਤਿਹਾਸਕ ਤੌਰ ਤੇ ਘੱਟ ਸਨ, ਪਰ ਮਾਰਚ ਤੋਂ ਬਾਅਦ ਸਾਢੇ ਪੈਂਤੀ ਫੀਸਦੀ ਮੁੜ ਹਾਸਲ ਕੀਤਾ ਗਿਆ। ਜੁਲਾਈ 'ਚ ਓਂਟਾਰੀਓ 'ਚ ਵਿਕਰੀ 'ਚ ਸਭ ਤੋਂ ਵੱਡਾ ਵਾਧਾ ਵੇਖਿਆ ਗਿਆ ਹੈ। ਇਸ 'ਚ ਚੌਦਾਂ ਹਜ਼ਾਰ ਤੋਂ ਵੱਧ ਘਰ ਮੌਸਮੀ ਤੌਰ ਤੇ ਐਡਜਸਟ ਕੀਤੇ ਆਧਾਰ ਤੇ ਵੇਚੇ ਗਏ। ਸੀ ਆਰ ਈ ਏ ਦੇ ਸੀਨੀਅਰ ਅਰਥਸ਼ਾਸਤਰੀ ਸ਼ੌਨ ਕੈਥਕਾਰਟ ਨੇ ਕਿਹਾ ਕਿ ਬੀਤੇ ਚਾਰ ਮਹੀਨਿਆਂ 'ਚ ਵਿਕਰੀ 'ਚ ਵਾਧਾ ਇੱਕ ਸੰਕੇਤ ਹੋ ਸਕਦਾ ਹੈ ਕਿ ਮਹਿੰਗਾਈ ਸੰਕਟ ਤੋਂ ਬਾਅਦ ਵਿਕਰੀ 'ਚ ਲੰਮੇ ਸਮੇਂ ਤੋਂ ਉਮੀਦ ਕੀਤੀ ਜਾ ਰਹੀ ਤੇਜ਼ੀ ਆਖਰਕਾਰ ਆ ਗਈ ਹੈ। ਉਹਨਾਂ ਦੇ ਮੁਤਾਬਿਕ ਹੁਣ ਇਹ ਵੇਖਣਾ ਦਿਲਚਸਪ ਹੋਵੇਗਾ ਕਿ ਖਰੀਦਦਾਰ ਨਵੀਂ ਸਪਲਾਈ ਦੇ ਫਟਣ ਤੇ ਕਿਵੇਂ ਪ੍ਰਤੀਕਿਰਿਆਵਾਂ ਦਿੰਦੇ ਨੇ ਅਤੇ ਨਵੀਂ ਸਪਲਾਈ ਆਮ ਤੌਰ ਤੇ ਸਤੰਬਰ ਦੇ ਪਹਿਲੇ ਅੱਧ 'ਚ ਵਿਖਾਈ ਦੇ ਜਾਂਦੀ ਹੈ। ਸੀ ਆਰ ਈ ਏ ਦੇ ਮੁਤਾਬਿਕ ਜੁਲਾਈ ਦੋ ਹਜ਼ਾਰ ਪੱਚੀ ਦੇ ਅਖੀਰ ਦੇ ਵਿੱਚ ਵਿਕਰੀ ਲਈ ਦੋ ਲੱਖ ਪੱਚੀ ਸੌ ਜਾਇਦਾਦਾਂ ਸੂਚੀਬੱਧ ਸਨ। ਇੱਕ ਸਾਲ ਪਹਿਲਾਂ ਦੇ ਨਾਲੋਂ ਇਹ ਦਸ ਪੁਆਇੰਟ ਇੱਕ ਫੀਸਦੀ ਵੱਧ ਹੈ। ਇਹ ਸਾਲ ਦੇ ਉਸ ਸਮੇਂ ਲਈ ਲੰਬੇ ਸਮੇਂ ਦੀ ਔਸਤ ਦੇ ਮੁਤਾਬਿਕ ਹੈ। ਉਸ ਸਮੇਂ ਰਾਸ਼ਟਰੀ ਔਸਤ ਘਰ ਦੀ ਕੀਮਤ ਜੁਲਾਈ ਦੇ ਵਿੱਚ ਛੇ ਲੱਖ ਬਹੱਤਰ ਹਜ਼ਾਰ ਸੱਤ ਸੌ ਚੁਰਾਸੀ ਡਾਲਰ ਸੀ। C R E A the chair Valerie ਪੈਕੁਇਨ ਦਾ ਕਹਿਣਾ ਹੈ ਕਿ ਬਸੰਤ ਤੋਂ ਗਰਮੀਆਂ ਦੇ ਬਾਜ਼ਾਰ 'ਚ ਤਬਦੀਲੀ ਦੌਰਾਨ ਗਤੀਵਿਧੀਆਂ ਵੱਧਦੀਆਂ ਰਹਿੰਦੀਆਂ ਨੇ। ਇੱਕ ਸਾਲ ਦੇ ਵਿੱਚ ਕਈ ਉਤਰਾਅ ਚੜ੍ਹਾਅ ਵੇਖਣ ਨੂੰ ਮਿਲਦੇ ਨੇ।
ਤੇ ਉਧਰ ਕੈਨੇਡਾ ਦੇ ਕੁਝ ਇਲਾਕਿਆਂ ਦੇ ਵਿੱਚ ਇੱਕ ਸਰਵੇਖਣ ਕਰਵਾਇਆ ਗਿਆ ਸੀ, ਕੁਝ ਡਾਟਾ ਇਕੱਠਾ ਕੀਤਾ ਗਿਆ ਸੀ। ਸਰਵੇ ਦੇ ਵਿੱਚ ਇਹ ਪਾਇਆ ਗਿਆ ਹੈ ਕਿ ਘੱਟ ਕੈਨੇਡੀਅਨਸ ਚਾਹੁੰਦੇ ਨੇ ਕਿ ਕਾਨੂੰਨੀ ਪ੍ਰਵਾਸੀ ਕੈਨੇਡਾ ਦੇ ਵਿੱਚ ਵਸਣ, ਪਰ ਬਹੁਤੀ ਗਿਣਤੀ ਇਹ ਵੀ ਚਾਹੁੰਦੀ ਹੈ ਕਿ ਹਾਂ, ਮਿਲਣ ਵਰਤਨ ਰਹਿਣਾ ਚਾਹੀਦਾ ਹੈ। ਕੈਨੇਡਾ ਦੇ ਵਿੱਚ ਆ ਕੇ ਪ੍ਰਵਾਸੀ ਜੇ ਵਸਦੇ ਨੇ ਤਾਂ ਕੈਨੇਡੀਅਨ ਲੋਕਾਂ ਦੇ ਨਾਲ ਉਹਨਾਂ ਦਾ ਮਿਲਣ ਵਰਤਨ ਵੱਧਦਾ ਹੈ, ਇੱਕ ਦੂਜੇ ਦੇ ਕਲਚਰ ਬਾਰੇ ਪਤਾ ਲੱਗਦਾ ਹੈ। ਸਰਵੇਖਣ 'ਚ ਇਹ ਵੀ ਪਾਇਆ ਗਿਆ ਹੈ ਕਿ ਜਿਹੜੇ ਬਜ਼ੁਰਗ ਕੈਨੇਡੀਅਨ ਨੇ, ਉਹ ਚਾਹੁੰਦੇ ਨੇ ਕਿ ਘੱਟ ਕਾਨੂੰਨੀ ਪ੍ਰਵਾਸੀ ਕੈਨੇਡਾ ਦੇ ਵਿੱਚ ਆ ਕੇ ਰਹਿਣ।
ਪਚਵੰਜਾ ਸਾਲ ਤੋਂ ਵੱਧ ਉਮਰ ਦੇ ਵਧੇਰੇ ਕੈਨੇਡੀਅਨ ਸੋਚਦੇ ਨੇ ਕਿ ਉਹਨਾਂ ਦੇ ਨੌਜਵਾਨ ਹਮਰੁਤਬਾ ਦੇ ਮੁਕਾਬਲੇ ਘੱਟ ਕਾਨੂੰਨੀ ਪ੍ਰਵਾਸੀਆਂ ਨੂੰ ਕੈਨੇਡਾ 'ਚ ਮੁੜ ਵਸਣ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਹੈ। ਰਿਸਰਚ ਕੰਪਨੀ ਦੇ ਇੱਕ ਨਵੇਂ ਸਰਵੇਖਣ 'ਚ ਦੇਸ਼ ਭਰ ਦੇ ਲੋਕਾਂ ਨੂੰ ਇਮੀਗ੍ਰੇਸ਼ਨ ਬਾਰੇ ਉਹਨਾਂ ਦੀਆਂ ਧਾਰਨਾਵਾਂ ਬਾਰੇ ਪੁੱਛਿਆ ਗਿਆ ਤੇ ਨਤੀਜਿਆਂ ਨੇ ਪੀੜ੍ਹੀ ਦਰ ਪੀੜ੍ਹੀ ਦੇ ਪਾੜੇ ਨੂੰ ਉਜਾਗਰ ਕੀਤਾ। ਤਰਤਾਲੀ ਫੀਸਦੀ ਕੈਨੇਡੀਅਨਸ ਦਾ ਮੰਨਣਾ ਹੈ ਕਿ ਦੇਸ਼ 'ਚ ਇਮੀਗ੍ਰੇਸ਼ਨ ਦਾ ਜ਼ਿਆਦਾਤਰ ਪੋਜ਼ਿਟਿਵ ਪ੍ਰਭਾਵ ਪੈ ਰਿਹਾ ਹੈ। ਜੂਨ ਦੋ ਹਜ਼ਾਰ ਚੌਵੀ 'ਚ ਕਰਵਾਏ ਗਏ ਇੱਕ ਸਮਾਨ ਰਿਸਰਚ ਕੰਪਨੀ ਪੋਲ ਤੋਂ ਇਹ ਅੰਕ ਵੱਧ ਹੈ। ਕੈਨੇਡੀਅਨਸ ਦਾ ਇੱਕ ਛੋਟਾ ਜਿਹਾ ਹਿੱਸਾ, ਯਾਨੀ ਕਿ ਉਨਤਾਲੀ ਫੀਸਦੀ ਲੋਕ ਸੋਚਦੇ ਨੇ ਕਿ ਇਮੀਗ੍ਰੇਸ਼ਨ ਦਾ ਦੇਸ਼ ਤੇ ਜ਼ਿਆਦਾ ਨੈਗੇਟਿਵ ਪ੍ਰਭਾਵ ਪੈ ਰਿਹਾ ਹੈ, ਜਦਕਿ ਅਠਾਰਾਂ ਫੀਸਦੀ ਦੁਚਿੱਤੀ ਦੇ ਵਿੱਚ ਨੇ। ਫੈਡਰਲ ਚੋਣਾਂ 'ਚ ਐਨਡੀਪੀ ਨੂੰ ਵੋਟ ਪਾਉਣ ਵਾਲੇ ਕੈਨੇਡੀਅਨਸ ਵਿੱਚੋਂ ਉਨਾਹਠ ਫੀਸਦੀ ਜਾਂ ਲਿਬਰਲ ਪਾਰਟੀ ਦੇ ਪਚਵੰਜਾ ਫੀਸਦੀ ਮੰਨਦੇ ਨੇ ਕਿ ਇਮੀਗ੍ਰੇਸ਼ਨ ਦਾ ਕੈਨੇਡਾ ਤੇ ਪੋਜ਼ਿਟਿਵ ਪ੍ਰਭਾਵ ਪੈ ਰਿਹਾ ਹੈ, ਪਰ ਕੰਜ਼ਰਵੇਟਿਵ ਨੂੰ ਵੋਟ ਪਾਉਣ ਵਾਲਿਆਂ 'ਚੋਂ ਸਿਰਫ ਸਤਾਈ ਫੀਸਦੀ ਨੇ ਹੀ ਮਹਿਸੂਸ ਕੀਤਾ ਹੈ। ਵੱਖ-ਵੱਖ ਸੂਬਿਆਂ ਦੇ ਵਸਨੀਕਾਂ ਦੇ ਵੀ ਇਮੀਗ੍ਰੇਸ਼ਨ ਬਾਰੇ ਵੱਖੋ ਵੱਖਰੇ ਵਿਚਾਰ ਸੀ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਰਵੇਖਣ ਦੌਰਾਨ ਬਵੰਜਾ ਫੀਸਦੀ ਲੋਕਾਂ ਨੇ ਇਮੀਗ੍ਰੇਸ਼ਨ ਦਾ ਕੈਨੇਡਾ ਦੇ ਵਿੱਚ ਪੋਜ਼ਿਟਿਵ ਇਫੈਕਟ ਦੇਖਿਆ ਹੈ। ਕਿਊਬੇਕ ਦੇ ਵਿੱਚ ਉਣੰਜਾ ਫੀਸਦੀ ਲੋਕਾਂ ਨੇ, ਅਲਬਰਟਾ 'ਚ ਚੁਤਾਲੀ ਫੀਸਦੀ, ਓਨਟਾਰੀਓ 'ਚ ਚਾਲੀ ਫੀਸਦੀ, ਸਸਕੇਚੁਆਨ ਤੇ ਮੈਨੀਟੋਬਾ 'ਚ ਪੈਂਤੀ ਫੀਸਦੀ ਤੇ ਐਟਲਾਂਟਿਕ ਕੈਨੇਡਾ ਦੇ ਵਿੱਚ ਸਿਰਫ ਤੀਹ ਫੀਸਦੀ ਲੋਕ ਹੀ ਪੋਜ਼ਿਟਿਵ ਪ੍ਰਭਾਵ ਮੰਨਦੇ ਨੇ। ਸਰਵੇਖਣ ਦੇ ਦਾਇਰੇ 'ਚ ਆਏ ਲੋਕਾਂ ਦੇ ਵਿੱਚੋਂ ਇਕਤਾਲੀ ਫੀਸਦੀ ਜਾਂ ਪੰਜ ਦੇ ਵਿੱਚੋਂ ਦੋ ਕੈਨੇਡੀਅਨਸ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ 'ਚ ਕਮੀ ਵੇਖਣਾ ਚਾਹੁੰਦੇ ਨੇ, ਜਿਨ੍ਹਾਂ ਨੂੰ ਕੈਨੇਡਾ 'ਚ ਮੁੜ ਵਸਣ ਦੀ ਇਜਾਜ਼ਤ ਹੈ। ਚੌਂਤੀ ਫੀਸਦੀ ਜਾਂ ਇੱਕ ਤਿਹਾਈ ਤੋਂ ਕੁਝ ਜ਼ਿਆਦਾ ਹਿੱਸਾ ਮੌਜੂਦਾ ਪੱਧਰ ਨੂੰ ਬਰਕਰਾਰ ਰੱਖਣਾ ਚਾਹੁੰਦਾ ਹੈ। ਸੋਲਾਂ ਫੀਸਦੀ ਲੋਕਾਂ ਦਾ ਕਹਿਣਾ ਸੀ ਕਿ ਇਮੀਗ੍ਰੇਸ਼ਨ ਪੱਧਰ ਵਧਾਉਣਗੇ। ਪੈਂਤੀ ਤੋਂ ਚੁਰੰਜਾ ਸਾਲ ਦੀ ਉਮਰ ਦੇ ਲੋਕ ਇਮੀਗ੍ਰੇਸ਼ਨ ਪੱਧਰ ਦੀ ਕਮੀ ਦਾ ਸਮਰਥਨ ਕਰਨ ਵਾਲਾ ਦੂਜਾ ਸਮੂਹ ਸੀ। ਚਾਲੀ ਫੀਸਦੀ ਦਾ ਕਹਿਣਾ ਸੀ ਕਿ ਉਹ ਇਸ ਦੇ ਹੱਕ 'ਚ ਸਨ, ਜਦਕਿ ਅਠਾਰਾਂ ਤੋਂ ਚੌਂਤੀ ਸਾਲ ਦੀ ਉਮਰ ਦੇ ਸਿਰਫ ਤੀਹ ਫੀਸਦੀ ਲੋਕਾਂ ਨੇ ਆਖਿਆ ਹੈ ਕਿ ਉਹ ਇਮੀਗ੍ਰੇਸ਼ਨ ਦੇ ਹੱਕ 'ਚ ਨੇ। ਯੂਰਪੀ ਮੂਲ ਦੇ ਅੱਧੇ ਕੈਨੇਡੀਅਨ, ਯਾਨੀ ਕਿ ਪੰਜਾਹ ਫੀਸਦੀ ਨੇ ਆਖਿਆ ਹੈ ਕਿ ਉਹ ਕੈਨੇਡਾ 'ਚ ਕਾਨੂੰਨੀ ਇਮੀਗ੍ਰੇਸ਼ਨ ਨੂੰ ਘਟਾਉਣਾ ਚਾਹੁੰਦੇ ਨੇ। ਇਹ ਅਨੁਪਾਤ ਉਹਨਾਂ ਕੈਨੇਡੀਅਨ 'ਚ ਘੱਟ ਹੈ ਜਿਨ੍ਹਾਂ ਦੇ ਵੰਸ਼ ਆਦੀਵਾਸੀ ਨੇ, ਦੱਖਣੀ ਏਸ਼ੀਆਈ ਨੇ ਜਾਂ ਫਿਰ ਪੂਰਬੀ ਏਸ਼ੀਆਈ ਨੇ। ਜਦੋਂ ਕੈਨੇਡਾ ਦੇ ਮੈਲਟਿੰਗ ਪੁਆਇੰਟ ਦੀ ਗੱਲ ਆਉਂਦੀ ਹੈ ਤਾਂ ਫਿਰ ਚੁਤਾਲੀ ਫੀਸਦੀ ਲੋਕਾਂ ਨੂੰ ਲੱਗਦਾ ਹੈ ਕਿ ਇਸ ਵਿਚਾਰ ਦੇ ਉੱਤੇ ਸਮਰਥਨ ਕੀਤਾ ਜਾਣਾ ਚਾਹੀਦਾ ਹੈ ਤਾਂ ਕਿ ਪ੍ਰਵਾਸੀ ਵੀ ਕੈਨੇਡੀਅਨ ਸਮਾਜ ਦੇ ਵਿੱਚ ਘੁਲ ਮਿਲ ਜਾਣ। ਕਾਬਿਲੇ ਗੌਰ ਹੈ ਕਿ ਇਹ ਸਰਵੇ ਛੱਬੀ ਜੁਲਾਈ ਤੋਂ ਅਠਾਈ ਜੁਲਾਈ ਦੋ ਹਜ਼ਾਰ ਪੱਚੀ ਤੱਕ ਕੈਨੇਡਾ ਦੇ ਵਿੱਚ ਇੱਕ ਹਜ਼ਾਰ ਬਾਲਗਾਂ ਦੇ ਉੱਤੇ ਕੀਤਾ ਗਿਆ ਸੀ ਅਤੇ ਇਹ ਸਰਵੇਖਣ ਆਨਲਾਈਨ ਅਧਿਐਨ ਤੇ ਆਧਾਰਿਤ ਸੀ।
ਤੇ ਇੱਕ ਹੋਰ ਵੱਡੀ ਖਬਰ ਦੇ ਉੱਤੇ ਨਜ਼ਰ ਮਾਰਦੇ ਹਾਂ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਗਲੇ ਮਹੀਨੇ ਮੈਕਸੀਕੋ ਦਾ ਦੌਰਾ ਕਰ ਸਕਦੇ ਨੇ, ਕਿਉਂਕਿ ਦੋਵੇਂ ਹੀ ਦੇਸ਼ ਅਮਰੀਕਾ ਦੇ ਤਣਾਅਪੂਰਨ ਸੰਬੰਧਾਂ ਨੂੰ ਅੱਗੇ ਵਧਾ ਰਹੇ ਨੇ। ਮੈਕਸੀਕੋ ਤੇ ਕੈਨੇਡਾ ਦੋਵੇਂ ਹੀ ਅਮਰੀਕਾ ਦੇ ਟੈਰਿਫਾਂ ਤੋਂ ਪਰੇਸ਼ਾਨ ਨੇ। ਬਾਰ-ਬਾਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਧਮਕੀ ਦੇ ਚੁੱਕੇ ਨੇ ਕਿ ਜੇ ਕੈਨੇਡਾ ਤੇ ਮੈਕਸੀਕੋ ਨੇ ਕੋਈ ਢੁਕਵਾਂ ਹੱਲ ਨਾ ਲੱਭਿਆ ਫੈਂਟਨਿਲ ਦਾ ਤੇ ਪ੍ਰਵਾਸੀਆਂ ਦਾ, ਤੇ ਫਿਰ ਉਹਨਾਂ ਨੂੰ ਭਾਰੀ ਟੈਰਿਫ ਭੁਗਤਣੇ ਪੈਣਗੇ। ਹੁਣ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਮੁਲਾਕਾਤ ਹੋਵੇਗੀ ਮੈਕਸੀਕੋ ਦੀ ਰਾਸ਼ਟਰਪਤੀ ਕਲੌਡੀਆ ਸ਼ਿਨਬੌਮ ਦੇ ਨਾਲ। ਔਰ ਟਰੰਪ ਨੇ ਇੱਕ ਅਗਸਤ ਨੂੰ ਕੈਨੇਡਾ ਦੇ ਉੱਚ ਟੈਰਿਫ ਲਗਾਏ ਸੀ ਤੇ ਮੈਕਸੀਕੋ ਨੂੰ ਹੋਰ ਸਮਾਂ ਦੇ ਦਿੱਤਾ ਸੀ, ਐਕਸਟੈਂਸ਼ਨ ਦੇ ਦਿੱਤੀ ਗਈ ਸੀ। ਪਰ ਸਤੰਬਰ 'ਚ ਜਦੋਂ ਪ੍ਰਧਾਨ ਮੰਤਰੀ ਜਾਣਗੇ ਤਾਂ ਵੇਖਦੇ ਹਾਂ ਨਤੀਜੇ ਕੀ ਨਿਕਲਦੇ ਨੇ।
ਪ੍ਰਧਾਨ ਮੰਤਰੀ ਮਾਰਕ ਕਾਰਨੀ ਅਗਲੇ ਮਹੀਨੇ ਮੈਕਸੀਕੋ ਦਾ ਦੌਰਾ ਕਰਨ ਲਈ ਤਿਆਰ ਨੇ। ਦੋਵੇਂ ਦੇਸ਼ ਸੰਯੁਕਤ ਰਾਜ ਅਮਰੀਕਾ ਨਾਲ ਵਪਾਰਕ ਸੰਬੰਧਾਂ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਮੈਕਸੀਕੋ ਤੇ ਕੈਨੇਡਾ ਦੋਵੇਂ ਪਿਛਲੇ ਪਤਝੜ ਦੇ ਵਿੱਚ ਦੁਬਾਰਾ ਚੁਣੇ ਜਾਣ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਟੈਰਿਫ ਅਤੇ ਟੈਰਿਫ ਦੀਆਂ ਧਮਕੀਆਂ ਦੇ ਅਧੀਨ ਨੇ। ਟਰੰਪ ਨੇ ਇਸ ਮਹੀਨੇ ਦੇ ਸ਼ੁਰੂ 'ਚ ਕੈਨੇਡੀਅਨ ਗੈਰ ਸੀਯੂਐਸਐਮਏ ਅਨੁਕੂਲ ਵਸਤੂਆਂ ਤੇ ਟੈਰਿਫ ਵਧਾ ਕੇ ਪੈਂਤੀ ਫੀਸਦੀ ਕਰ ਦਿੱਤਾ ਸੀ, ਪਰ ਹੁਣ ਲਈ ਮੈਕਸੀਕੋ ਨੂੰ ਛੋਟ ਦਿੱਤੀ, ਜਿਸ ਨਾਲ ਦੋਵਾਂ ਦੇਸ਼ਾਂ ਪ੍ਰਤੀ ਵੱਖ-ਵੱਖ ਪਹੁੰਚ ਬਾਰੇ ਸਵਾਲ ਖੜ੍ਹੇ ਹੋਏ। ਕੈਨੇਡਾ ਨੇ ਇੱਕ ਅਗਸਤ ਤੱਕ ਟੈਰਿਫ ਤੇ ਕਿਸੇ ਕਿਸਮ ਦੇ ਸਮਝੌਤੇ ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ, ਪਰ ਕੈਨੇਡਾ ਅਮਰੀਕਾ ਵਪਾਰ ਲਈ ਜ਼ਿੰਮੇਵਾਰ ਮੰਤਰੀ ਡੋਮਿਨਿਕ ਲਬਲੈਂਕ ਦਾ ਕਹਿਣਾ ਸੀ ਕਿ ਉਹ ਸਮਾਂ ਸੀਮਾ ਤੱਕ ਇੱਕ ਵਿਹਾਰਕ ਸੌਦੇ ਦੀ ਟੇਬਲ ਤੇ ਨਹੀਂ ਸੀ ਪਹੁੰਚ ਸਕੇ। ਟਰੰਪ ਨੇ ਉਸ ਸਮੇਂ ਦੌਰਾਨ ਇੱਕ ਨਵੇਂ ਸੌਦੇ ਤੇ ਦਸਤਖਤ ਕਰਨ ਦੇ ਟੀਚੇ ਨਾਲ ਮੈਕਸੀਕੋ ਨੂੰ ਆਪਣੀ ਮੌਜੂਦਾ ਟੈਰਿਫ ਪ੍ਰਣਾਲੀ ਦਾ ਨੱਬੇ ਦਿਨਾਂ ਦਾ ਵਾਧਾ ਦਿੱਤਾ। ਕਾਰਨੀ ਦੀ ਮੈਕਸੀਕੋ ਦੀ ਯਾਤਰਾ ਅਠਾਰਾਂ ਸਤੰਬਰ ਨੂੰ ਹੋਣ ਵਾਲੀ ਹੈ। ਯਾਤਰਾ ਦੀ ਰਿਪੋਰਟ ਸਭ ਤੋਂ ਪਹਿਲਾਂ ਬਲੂਮਬਰਗ ਨਿਊਜ਼ ਦੁਆਰਾ ਕੀਤੀ ਗਈ ਸੀ। ਆਪਣੀ ਚੋਣ ਤੋਂ ਬਾਅਦ ਪੀਐਮ ਕਾਰਨੀ ਨੇ ਆਖਿਆ ਹੈ ਕਿ ਉਹ ਅਮਰੀਕਾ ਤੇ ਨਿਰਭਰ ਰਹਿਣ ਤੋਂ ਬਚਣ ਲਈ ਦੂਜੇ ਦੇਸ਼ਾਂ ਨਾਲ ਸੰਬੰਧਾਂ ਦਾ ਵਿਸਥਾਰ ਕਰਨਾ ਚਾਹੁੰਦੇ ਨੇ। ਉਧਰ ਵਿਦੇਸ਼ ਮੰਤਰੀ ਅਨੀਤਾ ਆਨੰਦ ਤੇ ਵਿੱਤ ਮੰਤਰੀ ਫ੍ਰੈਂਸ਼ਾ ਫਿਲਿਪ ਸ਼ੈਂਪੇਨ ਨੇ ਆਖਿਆ ਹੈ ਕਿ ਉਹ ਪਿਛਲੇ ਹਫ਼ਤੇ ਦੇਸ਼ ਦੀ ਰਾਜਧਾਨੀ ਦੀ ਫੇਰੀ ਦੌਰਾਨ ਮੈਕਸੀਕੋ ਨਾਲ ਦੁਵੱਲੇ ਆਰਥਿਕ ਸੰਬੰਧਾਂ ਦੀ ਸ਼ੁਰੂਆਤ ਕਰ ਰਹੇ ਨੇ। ਜਦਕਿ ਕੈਨੇਡਾ ਅਤੇ ਮੈਕਸੀਕੋ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ 'ਚ ਭਾਈਵਾਲ ਨੇ, ਉਹਨਾਂ ਨੇ ਆਪਣੇ ਸਾਂਝੇ ਗੁਆਂਢੀ ਦੇ ਵਾਂਗ ਇਕੱਠੇ ਸਹਿਯੋਗ ਨਹੀਂ ਕੀਤਾ ਅਤੇ ਦੋਵੇਂ ਦੇਸ਼ ਪਿਛਲੀਆਂ ਵਪਾਰਕ ਗੱਲਬਾਤਾਂ ਦੌਰਾਨ ਹਮੇਸ਼ਾ ਇਕਸੁਰਤਾ 'ਚ ਨਹੀਂ ਰਹੇ। ਕਈ ਵਾਰ ਅਮਰੀਕਾ ਨਾਲ ਆਪਣੇ ਸੰਬੰਧਾਂ ਨੂੰ ਤਰਜੀਹ ਦਿੰਦਿਆਂ ਹੋਇਆਂ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਉਹਨਾਂ ਦੀ ਸਰਕਾਰ ਦੀ ਅਮਰੀਕਾ ਜਾਂ ਮੈਕਸੀਕੋ ਨਾਲ ਕੋਈ ਸੌਦਾ ਨਾ ਕਰਨ ਲਈ ਆਲੋਚਨਾ ਕੀਤੀ। ਉਹਨਾਂ ਆਖਿਆ ਕਿ ਪ੍ਰਧਾਨ ਮੰਤਰੀ ਨੇ ਅੰਤਰਰਾਸ਼ਟਰੀ ਪੱਧਰ ਤੇ ਕਮਜ਼ੋਰੀ ਵਿਖਾਈ ਹੈ।
ਤੇ ਉਧਰ I R C C ਸਥਾਈ ਨਿਵਾਸੀਆਂ ਨੂੰ ਕੈਨੇਡੀਅਨ ਨਾਗਰਿਕਤਾ ਦੇਣ ਲਈ ਲਾਜ਼ਮੀ ਬਾਇਓਮੈਟ੍ਰਿਕ ਸੰਗ੍ਰਹਿ ਸ਼ੁਰੂ ਕਰਨ ਵਾਲਾ ਹੈ। ਯਾਨੀ ਕਿ I R C C ਦੇ ਵੱਲੋਂ ਪੀ ਆਰ ਦੇਣ ਤੋਂ ਪਹਿਲਾਂ ਬਾਇਓਮੈਟ੍ਰਿਕ ਨੂੰ ਯਕੀਨੀ ਬਣਾਇਆ ਜਾ ਰਿਹਾ ਹੈ। ਪਹਿਲਾਂ ਇਹ ਲਾਜ਼ਮੀ ਨਹੀਂ ਸੀ ਹੁੰਦੀ। I R C C ਨਾਗਰਿਕਤਾ ਦੇਣ ਦੇ ਲਈ ਲਾਜ਼ਮੀ ਪ੍ਰਣਾਲੀ ਨੂੰ ਬਣਾ ਰਿਹਾ ਹੈ ਕਿਉਂਕਿ ਇਸ ਦੇ ਵਿੱਚ ਬਹੁਤ ਸਾਰਾ ਡਾਟਾ ਹੁੰਦਾ ਹੈ। ਪਿਛਲੇ ਜੇ ਨਿਯਮ ਨੇ ਉਹਨਾਂ ਦੇ ਉਲਟ, ਜਿੱਥੇ ਨਾਗਰਿਕਤਾ ਦੇ ਲਈ ਬਾਇਓਮੈਟ੍ਰਿਕਸ ਦੀ ਆਮ ਤੌਰ ਤੇ ਲੋੜ ਨਹੀਂ ਸੀ ਹੁੰਦੀ ਔਰ ਸੁਰੱਖਿਆ ਜਾਂ ਪਛਾਣ ਜਾਂਚ ਦੀ ਕਦੇ ਕਦਾਈ ਫਿੰਗਰਪ੍ਰਿੰਟਸ ਦੀ ਬੇਨਤੀ ਕੀਤੀ ਜਾਂਦੀ ਸੀ, ਪਰ ਇਹ ਨੀਤੀ ਦੋ ਹਜ਼ਾਰ ਸਤਾਈ ਤੇ ਤੱਕ, ਮਾਫ ਕਰਨਾ, ਦੋ ਹਜ਼ਾਰ ਸਤਾਈ ਤੱਕ ਇਹ ਨੀਤੀ ਜਿਹੜੀ ਹੈ ਉਹ ਸਾਰੇ ਬਿਨੈਕਾਰਾਂ ਲਈ ਬਾਇਓਮੈਟ੍ਰਿਕਸ ਨੂੰ ਲਾਜ਼ਮੀ ਬਣਾਵੇਗੀ। ਯਾਨੀ ਕਿ ਜੇ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਲੈਣਾ ਚਾਹੁੰਦੇ ਹੋ ਤਾਂ ਫਿਰ ਤੁਹਾਨੂੰ ਬਾਇਓਮੈਟ੍ਰਿਕਸ ਕਰਵਾਉਣੀ ਹੀ ਪਏਗੀ, ਕਿਉਂਕਿ ਇਹਦੇ ਵਿੱਚ ਤੁਹਾਡੀ ਫਿੰਗਰਪ੍ਰਿੰਟ ਤੋਂ ਲੈ ਕੇ ਪਛਾਣ ਦਾ ਹਰ ਇੱਕ ਤਰ੍ਹਾਂ ਦਾ ਡਾਟਾ ਉਪਲਬਧ ਹੋਊਗਾ, ਜਿਹੜਾ ਕਿ ਉਥੋਂ ਦੇ ਕਾਨੂੰਨੀ ਅਧਿਕਾਰੀਆਂ ਨੂੰ ਵੀ ਕਈ ਕੇਸਾਂ ਦੇ ਵਿੱਚ ਮਦਦ ਕਰ ਸਕਦਾ ਹੈ।
ਨਾਗਰਿਕਤਾ ਨਿਯਮਾਂ 'ਚ ਪ੍ਰਸਤਾਵਿਤ ਸੋਧਾਂ ਸਾਰੀਆਂ ਨਾਗਰਿਕਤਾ ਗ੍ਰਾਂਟ ਅਰਜ਼ੀਆਂ ਲਈ ਬਾਇਓਮੈਟ੍ਰਿਕ ਜਾਣਕਾਰੀ ਦੇ ਸੰਗ੍ਰਹਿ ਤੇ ਵਰਤੋਂ ਨੂੰ ਲਾਜ਼ਮੀ ਬਣਾਉਣਗੀਆਂ, ਖਾਸ ਕਰਕੇ ਫਿੰਗਰਪ੍ਰਿੰਟਸ ਤੇ ਚਿਹਰੇ ਦੀ ਪਛਾਣ ਡੇਟਾ ਨੂੰ। ਇਹ ਪਹਿਲ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਦਿੱਤੇ ਗਏ ਵਿਧਾਨਕ ਅਧਿਕਾਰੀਆਂ ਤੋਂ ਸ਼ੁਰੂ ਹੋਈ ਹੈ, ਜਿਸ ਨਾਲ I R C C ਨੂੰ ਪਹਿਲੀ ਵਾਰ ਨਾਗਰਿਕਤਾ ਪ੍ਰੋਗਰਾਮ 'ਚ ਬਾਇਓਮੈਟ੍ਰਿਕਸ ਨੂੰ ਇੱਕ ਮਿਆਰੀ ਲੋੜ ਵਜੋਂ ਜੋੜਨ ਦੀ ਆਗਿਆ ਦਿੱਤੀ ਗਈ ਹੈ। ਇਹ ਪ੍ਰਕਿਰਿਆ ਸੰਭਾਵਿਤ ਤੌਰ ਤੇ ਹੋਰ ਇਮੀਗ੍ਰੇਸ਼ਨ ਸਟਰੀਮਾਂ ਲਈ ਮੌਜੂਦਾ ਬਾਇਓਮੈਟ੍ਰਿਕ ਪ੍ਰਕਿਰਿਆਵਾਂ ਨੂੰ ਦਰਸਾਏਗੀ, ਜਿੱਥੇ ਬਿਨੈਕਾਰ ਆਪਣਾ ਡਾਟਾ ਜਮ੍ਹਾਂ ਕਰਵਾਉਣ ਲਈ ਸਰਵਿਸ ਕੈਨੇਡਾ ਜਾਂ ਮਨੋਨੀਤ ਨਿੱਜੀ ਸੰਗ੍ਰਹਿ ਕੇਂਦਰਾਂ ਤੇ ਜਾਂਦੇ ਨੇ। ਬਾਇਓਮੈਟ੍ਰਿਕਸ 'ਚ ਕਿਸੇ ਵਿਅਕਤੀ ਦੀ ਪਛਾਣ ਦੀ ਪੁਸ਼ਟੀ ਕਰਨ ਲਈ ਵਿਲੱਖਣ ਸਰੀਰਕ ਵਿਸ਼ੇਸ਼ਤਾਵਾਂ ਨੂੰ ਕੈਪਚਰ ਕਰਨਾ ਸ਼ਾਮਿਲ ਹੈ। ਨਾਗਰਿਕਤਾ ਪ੍ਰਕਿਰਿਆ ਵਾਸਤੇ ਇਸ ਦਾ ਮਤਲਬ ਹੈ ਇਹ ਯਕੀਨੀ ਬਣਾਉਣਾ ਕਿ ਬਿਨੈਕਾਰ ਉਹੀ ਹੈ ਜੋ ਹੋਣ ਦਾ ਦਾਅਵਾ ਕਰਦੇ ਨੇ, ਧੋਖਾਧੜੀ ਜਾਂ ਗਲਤ ਪੇਸ਼ਕਾਰੀ ਦੇ ਜੋਖਮਾਂ ਨੂੰ ਘਟਾਉਂਦੇ ਨੇ। ਸਿਸਟਮ ਪਛਾਣਾਂ ਦੀ ਪੁਸ਼ਟੀ ਕਰਨ ਲਈ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਡੇਟਾਬੇਸ, ਯਾਨੀ ਕਿ ਰਾਇਲ ਕੈਨੇਡੀਅਨ ਮਾਊਂਟਿਡ ਪੁਲਿਸ ਜਾਂ ਇੰਟਰਪੋਲ ਦੁਆਰਾ ਵਰਤੇ ਜਾਂਦੇ ਨੇ ਅਤੇ ਉਸ ਦੇ ਨਾਲ ਬਾਇਓਮੈਟ੍ਰਿਕ ਡੇਟਾ ਨੂੰ ਕ੍ਰਾਸ ਰੈਫਰੈਂਸ ਕੀਤਾ ਜਾਂਦਾ ਹੈ। ਇਹ ਇਤਿਹਾਸਿਕ ਅਭਿਆਸਾਂ ਤੋਂ ਇੱਕ ਮਹੱਤਵਪੂਰਨ ਵਿਦਾਇਗੀ ਹੈ, ਜਿੱਥੇ ਨਾਗਰਿਕਤਾ ਅਰਜ਼ੀਆਂ ਲਈ ਬਾਇਓਮੈਟ੍ਰਿਕਸ ਦੀ ਆਮ ਤੌਰ ਤੇ ਲੋੜ ਨਹੀਂ ਸੀ। I R C C ਦੇ ਅਧਿਕਾਰਿਤ ਸਰੋਤਾਂ ਮੁਤਾਬਿਕ ਨਾਗਰਿਕਤਾ ਬਿਨੈਕਾਰਾਂ ਨੂੰ ਬਾਇਓਮੈਟ੍ਰਿਕ ਸੰਗ੍ਰਹਿ ਤੋਂ ਛੋਟ ਦਿੱਤੀ ਗਈ ਸੀ। ਹਾਲਾਂਕਿ ਸੁਰੱਖਿਆ ਜਾਂਚਾਂ, ਅਪਰਾਧਿਕ ਰਿਕਾਰਡ ਤਸਦੀਕ ਜਾਂ ਸਮਾਨ ਨਾਵਾਂ ਵਾਲੇ ਬਿਨੈਕਾਰਾਂ ਵਿਚਾਲੇ ਫਰਕ ਕਰਨ ਵਰਗੇ ਖਾਸ ਮਾਮਲਿਆਂ 'ਚ ਕਦੇ-ਕਦਾਈਂ ਫਿੰਗਰਪ੍ਰਿੰਟਸ ਦੀ ਬੇਨਤੀ ਕੀਤੀ ਜਾਂਦੀ ਸੀ। ਨਿਯਮ ਇਹ ਦੱਸਣਗੇ ਕਿ ਕੈਨੇਡਾ ਦੇ ਗੋਪਨੀਯਤਾ ਐਕਟ ਦੀ ਸਖਤੀ ਨਾਲ ਪਾਲਣਾ ਕਰਦਿਆਂ ਹੋਇਆਂ ਬਾਇਓਮੈਟ੍ਰਿਕਸ ਕਿਵੇਂ ਇਕੱਠੇ ਕੀਤੇ, ਸਟੋਰ ਕੀਤੇ ਤੇ ਵਰਤੇ ਜਾਂਦੇ ਨੇ। ਇਸ 'ਚ ਡਾਟਾ ਇਨਕ੍ਰਿਪਸ਼ਨ, ਸੀਮਿਤ ਧਾਰਨ ਅਵਧੀ ਅਤੇ ਅਧਿਕਾਰਿਤ ਕਰਮਚਾਰੀਆਂ ਤੱਕ ਸੀਮਿਤ ਪਹੁੰਚ ਵਰਗੇ ਸੁਰੱਖਿਆ ਉਪਾਅ ਸ਼ਾਮਲ ਨੇ। ਇਹ ਪਹਿਲ ਇੱਕ ਰਸਮੀ ਦੁਵੱਲੇ ਜਾਂ ਅੰਤਰਰਾਸ਼ਟਰੀ ਰੈਗੂਲੇਟਰੀ ਸਮਝੌਤੇ ਦਾ ਹਿੱਸਾ ਨਹੀਂ ਹੈ, ਭਾਵ ਕੈਨੇਡਾ ਇਸ ਪਹੁੰਚ ਨੂੰ ਆਪਣੀਆਂ ਜ਼ਰੂਰਤਾਂ ਅਨੁਸਾਰ ਤਿਆਰ ਕਰ ਰਿਹਾ ਹੈ। ਹਾਲਾਂਕਿ ਇਹ ਸੰਯੁਕਤ ਰਾਜ, ਆਸਟ੍ਰੇਲੀਆ ਅਤੇ ਯੂਨਾਈਟਿਡ ਕਿੰਗਡਮ ਵਰਗੇ ਦੇਸ਼ਾਂ 'ਚ ਵਿਸ਼ਵ ਵਿਆਪੀ ਸਭ ਤੋਂ ਵਧੀਆ ਅਭਿਆਸਾਂ ਤੋਂ ਪ੍ਰੇਰਣਾ ਲੈਂਦਾ ਹੈ, ਜਿੱਥੇ ਬਾਇਓਮੈਟ੍ਰਿਕਸ ਇਮੀਗ੍ਰੇਸ਼ਨ ਅਤੇ ਨਾਗਰਿਕਤਾ ਪ੍ਰਕਿਰਿਆਵਾਂ ਲਈ ਮਿਆਰੀ ਹੈ। ਇਸ 'ਚ ਇੱਕ ਜਨਤਕ ਟਿੱਪਣੀ ਦੀ ਮਿਆਦ ਸ਼ਾਮਿਲ ਹੋਵੇਗੀ, ਸੰਭਾਵਿਤ ਤੌਰ ਤੇ ਤੀਹ ਦਿਨਾਂ ਦੇ ਵਿੱਚ ਹਿੱਸੇਦਾਰਾਂ, ਬਿਨੈਕਾਰਾਂ, ਵਕਾਲਤ ਸਮੂਹਾਂ, ਇਮੀਗ੍ਰੇਸ਼ਨ ਸਲਾਹਕਾਰਾਂ ਤੇ ਭਾਈਚਾਰਕ ਸੰਗਠਨਾਂ ਨੂੰ ਫੀਡਬੈਕ ਪ੍ਰਦਾਨ ਕਰਨ ਦੀ ਆਗਿਆ ਮਿਲੇਗੀ।
ਤੇ ਹੁਣ ਅਸੀਂ ਨਜ਼ਰ ਮਾਰਾਂਗੇ ਇੱਕ ਰਿਪੋਰਟ ਦੇ ਉੱਤੇ। ਰਿਪੋਰਟ ਕਿਸ ਚੀਜ਼ ਦੇ ਉੱਤੇ ਆਧਾਰਿਤ ਹੈ? ਕੈਨੇਡਾ ਦੇ ਵਿੱਚ ਨਵੇਂ ਆਏ ਹੋਏ immigrants ਦੇ ਲਈ ਕਾਨੂੰਨੀ ਸੇਵਾਵਾਂ ਵੀ ਅਵੇਲੇਬਲ ਹੁੰਦੀਆਂ ਨੇ। ਫੈਡਰਲ ਸਰਕਾਰ ਇਹਨਾਂ ਸੇਵਾਵਾਂ ਵਾਸਤੇ ਫੰਡਿੰਗ ਕਰਦੀ ਹੈ। ਸ਼ਰਨਾਰਥੀ ਵਿਅਕਤੀਆਂ ਦੇ ਲਈ ਵੀ ਕਾਨੂੰਨੀ ਮਦਦ ਹੁੰਦੀ ਹੈ। ਹਜ਼ਾਰਾਂ ਸ਼ਰਨਾਰਥੀ ਬਿਨੈਕਾਰਾਂ ਨੇ ਵੀ ਇਹ ਕਾਨੂੰਨੀ ਮਦਦ ਜਿਹੜੀ ਹੈ ਉਹ ਹਾਸਲ ਕੀਤੀ ਹੈ। ਸੋ ਇਸੇ ਬਾਰੇ ਹੀ ਰਿਪੋਰਟ ਪੇਸ਼ ਕਰਨ ਲੱਗੇ ਹਾਂ।
Canada 'ਚ ਨਵੇਂ ਆਏ ਹੋਏ ਇਮੀਗ੍ਰੈਂਟ ਕਈ ਤਰ੍ਹਾਂ ਦੀਆਂ ਕਾਨੂੰਨੀ ਸੇਵਾਵਾਂ ਹਾਸਲ ਕਰ ਸਕਦੇ ਨੇ। ਕਾਨੂੰਨੀ ਸਹਾਇਤਾ ਪ੍ਰੋਗਰਾਮ ਰਾਹੀਂ ਫੈਡਰਲ ਸਰਕਾਰ ਸੱਤ ਪ੍ਰੋਵਿੰਸਸ ਨੂੰ ਸਾਲਾਨਾ ਫੰਡਿੰਗ ਪ੍ਰਦਾਨ ਕਰਦੀ ਹੈ। ਕੈਨੇਡਾ 'ਚ ਆਏ ਹੋਏ ਬਿਨੈਕਾਰ ਜੋ ਸ਼ਰਨਾਰਥੀ ਅਰਜ਼ੀਆਂ ਦਿੰਦੇ ਨੇ, ਉਹਨਾਂ ਨੂੰ ਵੱਖ-ਵੱਖ ਮਾਮਲਿਆਂ ਲਈ ਕਾਨੂੰਨੀ ਸਹਾਇਤਾ ਦੀ ਲੋੜ ਪੈਂਦੀ ਰਹਿੰਦੀ ਹੈ। ਕਾਨੂੰਨ 'ਚ ਨਵੇਂ ਆਏ ਹੋਏ ਬਹੁਤ ਸਾਰੇ ਬਿਨੈਕਾਰ ਵੱਖ-ਵੱਖ ਤਰ੍ਹਾਂ ਦੀਆਂ ਸਹੂਲਤਾਂ ਦਿੰਦੇ ਨੇ, ਜਿਨ੍ਹਾਂ 'ਚੋਂ ਸ਼ਰਨਾਰਥੀ ਅਰਜ਼ੀਆਂ ਪ੍ਰਮੁੱਖ ਨੇ। ਇਮੀਗ੍ਰੇਸ਼ਨ ਸਲਾਹਕਾਰ ਅਮਰਜੀਤ ਸਿੰਘ ਦਾ ਕਹਿਣਾ ਹੈ ਕਿ ਅਜਿਹੇ ਵਿਅਕਤੀਆਂ ਨੂੰ ਕਈ ਤਰੀਕੇ ਨਾਲ ਮਦਦ ਦੀ ਲੋੜ ਪੈਂਦੀ ਹੈ। ਅਜਿਹੇ ਬਿਨੈਕਾਰ ਆਪਣੀ ਕੋਈ ਅਰਜ਼ੀ ਭਰਨ ਦੇ ਵਿੱਚ ਮਦਦ ਲੈਣ ਦੇ ਨਾਲ-ਨਾਲ ਅਦਾਲਤੀ ਪ੍ਰਕਿਰਿਆ ਦੌਰਾਨ ਨੁਮਾਇੰਦਗੀ ਕਰਨ 'ਚ ਵੀ ਮਦਦ ਲੈ ਸਕਦੇ ਨੇ। ਲੀਗਲ ਏਡ ਬ੍ਰਿਟਿਸ਼ ਕੋਲੰਬੀਆ ਦੇ ਮੁਤਾਬਿਕ ਪ੍ਰਮੁੱਖ ਤੌਰ ਤੇ ਸੇਵਾਵਾਂ ਅੰਗਰੇਜ਼ੀ ਭਾਸ਼ਾ 'ਚ ਦਿੱਤੀਆਂ ਜਾਂਦੀਆਂ ਨੇ, ਪਰ ਹੋਰ ਭਾਸ਼ਾ 'ਚ ਮਦਦ ਲਈ ਦੁਭਾਸ਼ੀਆ ਉਪਲਬਧ ਰਹਿੰਦਾ ਹੈ। ਫੈਡਰਲ ਸਰਕਾਰ ਵੱਲੋਂ ਸਾਂਝੇ ਕੀਤੇ ਗਏ ਅੰਕੜਿਆਂ ਮੁਤਾਬਿਕ ਸਾਲ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਛਿਆਲੀ ਹਜ਼ਾਰ ਦੋ ਸੌ ਤੇਤੀ ਕਾਨੂੰਨੀ ਸਹਾਇਤਾ ਦੇ ਮਾਮਲੇ ਸਾਹਮਣੇ ਆਏ। ਸਾਲ ਦੋ ਹਜ਼ਾਰ ਅਠਾਰਾਂ ਉੱਨੀ ਦੌਰਾਨ ਕੈਨੇਡਾ ਆਏ ਰਿਫਿਊਜੀ ਅਰਜ਼ੀ ਦੇਣ ਵਾਲੇ ਵਿਅਕਤੀਆਂ ਨੂੰ ਕਾਨੂੰਨੀ ਸਹਾਇਤਾ ਮਿਲੀ ਤੇ ਦੋ ਹਜ਼ਾਰ ਉੱਨੀ ਵੀਹ ਦੌਰਾਨ ਚੁਤਾਲੀ ਹਜ਼ਾਰ ਇੱਕ ਸੌ ਸੋਲਾਂ ਵਿਅਕਤੀਆਂ ਨੇ ਕਾਨੂੰਨੀ ਸਹਾਇਤਾ ਲਈ। ਦੋ ਹਜ਼ਾਰ ਇੱਕੀ ਬਾਈ ਦੌਰਾਨ ਸਤਾਈ ਹਜ਼ਾਰ ਸੱਤ ਸੌ ਇਕਾਨਵੇਂ ਸ਼ਰਨਾਰਥੀ ਅਰਜ਼ੀਆਂ ਦੇਣ ਵਾਲੇ ਵਿਅਕਤੀਆਂ ਨੂੰ ਕੈਨੇਡਾ 'ਚ ਕਾਨੂੰਨੀ ਸਹਾਇਤਾ ਮਿਲੀ। ਇਕੱਤਰ ਕੀਤੀ ਜਾਣਕਾਰੀ ਮੁਤਾਬਿਕ ਨਵੇਂ ਆਏ ਹੋਏ ਇਮੀਗ੍ਰੈਂਟ ਕਿਸੇ ਅਪਰਾਧਿਕ ਮਾਮਲੇ ਦੇ ਵਿੱਚ ਵੀ ਕਾਨੂੰਨੀ ਮਦਦ ਹਾਸਲ ਕਰ ਸਕਦੇ ਨੇ। ਲੀਗਲ ਏਡ ਬੀਸੀ ਮੁਤਾਬਿਕ ਅਜਿਹੇ ਅਪਰਾਧਿਕ ਮਾਮਲਿਆਂ ਦੇ ਵਿੱਚ ਅੱਗੇ ਚੱਲ ਕੇ ਵਿਅਕਤੀ ਦੇ ਇਮੀਗ੍ਰੇਸ਼ਨ ਸਟੇਟਸ ਨੂੰ ਖਤਰਾ ਪੈਦਾ ਹੋ ਸਕਦਾ ਹੈ, ਯਾਨੀ ਕਿ ਦੇਸ਼ ਨਿਕਾਲੇ ਦੀ ਨੌਬਤ ਵੀ ਆ ਸਕਦੀ ਹੈ। ਇਸ ਦੇ ਵਿੱਚ ਵੀ ਕਾਨੂੰਨੀ ਮਦਦ ਹਾਸਲ ਕੀਤੀ ਜਾ ਸਕਦੀ ਹੈ। ਉਧਰ ਲੀਗਲ ਏਡ ਬੀਸੀ ਮੁਤਾਬਿਕ ਖਰਾਬ ਮਾਨਸਿਕ, ਭਾਵਨਾਤਮਕ ਅਤੇ ਸਰੀਰਕ ਸਥਿਤੀ ਹੋਣ ਤੇ ਵੀ ਬਿਨੈਕਾਰ ਕਾਨੂੰਨੀ ਮਦਦ ਹਾਸਲ ਕਰ ਸਕਦਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਕੈਨੇਡਾ 'ਚ ਜੇਕਰ ਕਿਸੇ ਪੀਆਰ ਜਾਂ ਕਿਸੇ ਹੋਰ ਵਿਦੇਸ਼ੀ ਨਾਗਰਿਕ ਨੂੰ ਕਿਸੇ ਛੋਟੇ ਜੁਰਮ ਵਿੱਚ ਛੇ ਮਹੀਨੇ ਦੀ ਸਜ਼ਾ ਹੋਵੇ ਜਾਂ ਕੋਈ ਸੰਗੀਨ ਅਪਰਾਧ ਹੋਵੇ, ਤਾਂ ਫਿਰ ਉਸ ਨੂੰ ਡਿਪੋਰਟ ਕੀਤਾ ਜਾ ਸਕਦਾ ਹੈ। ਇਸ ਵਾਸਤੇ ਵੱਧ ਤੋਂ ਵੱਧ ਦਸ ਸਾਲ ਦੀ ਸਜ਼ਾ ਹੋ ਸਕਦੀ ਹੈ। ਇਸ ਤੋਂ ਇਲਾਵਾ ਔਰਤਾਂ ਆਪਣੇ ਉੱਤੇ ਹੋ ਰਹੇ ਮਾਨਸਿਕ ਤਸ਼ੱਦਦ ਤੇ ਤਲਾਕ ਦੇ ਮਾਮਲਿਆਂ 'ਚ ਵੀ ਕਾਨੂੰਨੀ ਸਹਾਇਤਾ ਹਾਸਲ ਕਰ ਸਕਦੀਆਂ ਨੇ। ਫੈਡਰਲ ਸਰਕਾਰ ਦੇ ਵੱਲੋਂ ਜਿੱਥੇ ਪ੍ਰੋਵਿੰਸ਼ੀਅਲ ਪੱਧਰ ਤੇ ਸਰਕਾਰਾਂ ਨੂੰ ਫੰਡਿੰਗ ਦਿੱਤੀ ਜਾਂਦੀ ਹੈ, ਉੱਥੇ ਹੀ ਵੱਖ-ਵੱਖ ਸੰਸਥਾਵਾਂ ਨੂੰ ਵੀ ਫੰਡਿੰਗ ਦਿੱਤੀ ਜਾਂਦੀ ਹੈ ਜੋ ਆਪਣੇ ਪੱਧਰ ਦੇ ਉੱਤੇ immigrants ਵਾਸਤੇ ਕੰਮ ਕਰਦੀਆਂ ਨੇ।
ਤੇ ਉਧਰ ਕੈਨੇਡਾ ਦੀ ਸਭ ਤੋਂ ਭਿਆਨਕ ਅੱਗ ਜਿਹੜੀ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਦੇ ਵਿੱਚ ਲੱਗੀ ਹੋਈ ਹੈ, ਉਹਦੇ ਤੇ ਇੱਕ ਝਾਤ ਮਾਰਾਂਗੇ। ਨਵੀਂ ਅਪਡੇਟ ਦੇ ਰਹੇ ਨੇ ਪ੍ਰੀਮੀਅਰ ਜੌਨ ਹੋਗਨ। ਸੂਬੇ ਦੇ ਵਿੱਚ ਜੰਗਲ ਦੀ ਅੱਗ ਬਾਰੇ ਤਾਜ਼ਾ ਜਾਣਕਾਰੀ ਉਹਨਾਂ ਦੇ ਵੱਲੋਂ ਮੁਹੱਈਆ ਕਰਵਾਈ ਜਾ ਰਹੀ ਹੈ। ਉਹਨਾਂ ਦਾ ਇੱਥੋਂ ਤੱਕ ਵੀ ਕਹਿਣਾ ਹੈ ਕਿ ਕਿੰਗਸਟਨ ਦੀ ਅੱਗ ਹੈ ਜਿਹੜੀ ਉਹ ਕਿੱਥੋਂ ਤੱਕ ਫੈਲ ਗਈ ਹੈ, ਉੱਥੇ ਕੁਝ ਲੋਕਾਂ ਨੂੰ ਸੇਫ ਥਾਵਾਂ ਤੇ ਪਹੁੰਚਾਇਆ ਵੀ ਗਿਆ ਹੈ ਤੇ ਨਾਲ ਹੀ ਉਹਨਾਂ ਨੇ ਆਖਿਆ ਹੈ ਕਿ ਉਹਨਾਂ ਨੇ ਦੌਰਾ ਵੀ ਕੀਤਾ ਹੈ ਇਲਾਕੇ ਦੇ ਕੁਝ ਪ੍ਰਭਾਵਿਤ ਥਾਵਾਂ ਦਾ, ਪਰ ਲੋਕਾਂ ਨੂੰ ਸ਼ਾਰਟ ਨੋਟਿਸ ਵਾਸਤੇ ਜ਼ਰੂਰ ਤਿਆਰ ਰਹਿਣ ਵਾਸਤੇ ਆਖਿਆ ਜਾ ਰਿਹਾ ਹੈ।
Uh, we do have a lot of ground to cover this morning, so I'll move right into the fires. Uh, the Kingston fire this morning is now nine thousand one hundred twenty-seven hectares. The forecast is calling for cooler temperatures today, lower winds, and a chance of showers between two and ten millimeters.
Winds are expected to shift toward the south today, and if that happens, the fire strategy, as I noted, will shift as well. Uh, a shift in the wind toward the south will turn the fire and smoke away from the northern flank, uh, which could potentially allow crews on the northern edge to help with further structure protection. Uh, the Incident Command Center has now moved to Salmon's Cove, Salmon Cove, um, and they'll work there with the firefighters on the ground uh, to work on a plan for structure protection in that part of the fire. On the ground in Kingston, there are eighty Canadian Armed Forces firefighters, twenty Ontario firefighters, and some Newfoundland and Labrador firefighters as well. The plan for air today in the Kingston fire, and again, that can change based on weather, smoke, and fire conditions, is to have the heavy capacity helicopter in the air, as well as six water bombers who will work a series of steady missions. Now, as I said, of course, weather conditions dictate what we can do, um, and this is the first day we've had low ceilings. There's low ceiling right now, so as of this moment, the air assets are unable to get to the Kingston fire, and they can't fly, but we will continue to monitor that um, throughout the day, and hopefully uh, that'll lift and the air assets can get to that fire. There are, though, crews on the northern flank uh, working on structure protection and putting out hotspots as well. As I said, work is continuing with the R C M P and the towns on structure loss um, and doing assessments when it's safe to do so. Yesterday, there was an evacuation alert issued for the unincorporated area of Jobs Cove, um, and residents are asked, of course, to be ready to evacuate on short notice. Uh, myself and the Deputy Minister yesterday uh, evening around five thirty, six o'clock, um, were able to take a Canadian Coast Guard helicopter.
ਤੇ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਤੋਂ ਬਾਅਦ ਨਜ਼ਰ ਮਾਰਾਂਗੇ ਨਿਊ ਬ੍ਰੰਜ਼ਵਿਕ ਦੀ ਵਾਈਲਡ ਫਾਇਰ ਦੇ ਉੱਤੇ। ਕੈਨੇਡਾ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜੰਗਲ ਦੀ ਅੱਗ ਧੁਖ ਰਹੀ ਹੈ। ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਸਭ ਤੋਂ ਭਿਆਨਕ ਹੈ। ਨਿਊ ਬ੍ਰੰਜ਼ਵਿਕ ਦੇ ਵਿੱਚ ਜਿਹੜੀ ਚੀਜ਼ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਲੋਕਾਂ ਨੂੰ ਸ਼ਾਰਟ ਨੋਟਿਸ ਦੇ ਉੱਤੇ ਘਰ ਛੱਡਣ ਵਾਸਤੇ ਤਿਆਰ ਰਹਿਣ ਦੀ ਤਾਂ ਬੇਨਤੀ ਕਰ ਦਿੱਤੀ ਗਈ ਹੈ। ਦੂਜਾ, ਉਹਨਾਂ ਨੂੰ ਇਹ ਵੀ ਆਖਿਆ ਕਿ ਆਪਣੀਆਂ ਐਮਰਜੈਂਸੀ ਕਿੱਟਾਂ ਉਹਨਾਂ ਦੇ ਵੱਲੋਂ ਤਿਆਰ ਰੱਖਣੀਆਂ ਚਾਹੀਦੀਆਂ ਨੇ। ਔਰ ਇਸੇ ਹੀ ਬਾਰੇ ਅੱਗੇ ਹੋਰ ਅਪਡੇਟ ਦੇ ਰਹੇ ਨੇ, ਫਰੈਡਰਿਕਟਨ ਦੇ ਵਿੱਚ ਨਿਊਜ਼ ਕਾਨਫਰੰਸ ਕੀਤੀ ਜਾ ਰਹੀ ਹੈ ਕੁਦਰਤੀ ਸਰੋਤ ਮੰਤਰੀ ਜੌਨ ਹੈਰਨ ਦੇ ਵੱਲੋਂ।
Um, as of as of three o'clock, um, there are currently twenty-three fires in the province. À l'heure actuelle, on a
As at three o'clock, we have twenty-three wildfires in the province.
Are considered to still be of note, uh, that being the Irishtown fire that uh, we're very, very pleased that, that we're in a much better situation there than we were uh, just a few days ago. That fire is uh, deemed to be contained. Um, it's in, in a good situation. Um, The next step that we're looking to see within that particular fire is for it to be deemed under control. And the difference there, just from a vernacular perspective, is uh, contained is that we got it, um, and under control means we own it. Um, so, uh, and of course, the fire that is that, that captures the um, an extraordinary am- amount of attention is the uh, is the Oldfield fire, which continues to, to rage um, and is, is, is north of uh, fourteen hundred uh, hectares. Uh, if you have been, if you live in an impacted area, you should be prepared to evacuate on short notice, and you should make sure your emergency preparedness kit is ready.
ਸੋ ਕੱਲ ਫਿਰ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।